ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਪਿੰਡ ਬੁਰਜ ਮਹਿਮਾ, ਜ਼ਿਲ੍ਹਾ ਬਠਿੰਡਾ। ਇਹ ਮਲੋਟ ਰੋਡ ਤੇ ਮੁਕਤਸਰ ਰੋਡ ਦੇ ਵਿਚਕਾਰ ਪਿੰਡ ਆ। ਪੁਰਾਣਾ ਪਿੰਡ ਆ, ਸੋਹਣਾ ਪਿੰਡ ਆ। ਪਿੰਡ ਦਾ ਤੁਹਾਨੂੰ ਪੂਰਾ ਟੂਰ ਦੇਵਾਂਗੇ, ਬਲੌਗ ਬਣਾਵਾਂਗੇ। ਤੇ ਆਪਣੇ ਨਾਲ ਆ ਬਾਈ ਫਰੀਦਕੋਟ ਕੋਟਲੀ ਵਾਲਾ ਮੁੰਡਾ ਕੁਲਦੀਪ ਕੋਟਲੀ। ਇੰਸਟਾਗ੍ਰਾਮ ਤੇ ਇਹ ਪਿੰਡਾਂ ਦੀਆਂ ਵੀਡੀਓ ਪਾਉਂਦਾ ਹੁੰਦਾ। ਤਾਂ ਆਪਾਂ ਇਹਦੇ ਨਾਲ ਸਾਰਾ ਜਿਹੜਾ ਉਹ, ਸਤਿ ਸ਼੍ਰੀ ਅਕਾਲ ਬਾਈ, ਸਾਰਾ ਜਿਹੜਾ ਉਹ ਆਪਣਾ ਹੈਗਾ ਸਫ਼ਰ ਵੀ ਤੈਅ ਕਰਾਂਗੇ ਤੇ ਆ ਪਿੰਡਾਂ ਦੇ ਬਲੌਗ ਵੀ ਕਰਾਂਗੇ। ਛੇ ਤਰੀਕ ਤੱਕ ਬਲੌਗ ਆਉਣਗੇ ਆਪਣੇ। ਉਦੋਂ ਬਾਅਦ 'ਚ ਗੁਰੂ ਗੋਬਿੰਦ ਸਿੰਘ ਮਾਰਗ ਤੇ ਜਿੰਨੇ ਵੀ ਇਤਿਹਾਸਕ ਗੁਰਦੁਆਰੇ ਆ ਤੇ ਪਿੰਡ ਜਿੰਨੇ ਵੀ ਹੈਗੇ ਆਪਾਂ ਉਹ ਕਰਾਂਗੇ। ਅੱਜ ਦਾ ਬਲੌਗ ਆਪਣਾ ਪਿੰਡ ਬੁਰਜ ਮਹਿਮਾ, ਜ਼ਿਲ੍ਹਾ ਬਠਿੰਡਾ। ਤੇ ਆਹ ਇੱਕ ਬਹੁਤ ਸੋਹਣੇ ਦਰਵਾਜ਼ੇ ਆ ਇੱਥੇ ਪੁਰਾਣੇ ਇੱਧਰਲੇ ਪਾਸੇ। ਜਦੋਂ ਅਸੀਂ ਇੱਧਰ ਜਾਂਦੇ ਹੁੰਦੇ ਸੀ ਪਿੰਡਾਂ ਵਿੱਚ ਦੀ ਤੇ ਇਹ ਸੀਨ ਜਿਹੜਾ ਅਸੀਂ ਵੇਖ ਕੇ ਇਹਨਾਂ ਦੀ ਸੋਚਿਆ ਵੀ ਇਹ ਆਪਣੇ ਆਡੀਅੰਸ ਨੂੰ ਵੀ ਦਿਖਾਇਆ ਜਾਵੇ। ਆਪਾਂ ਪਿੰਡ ਦੇ ਵਿੱਚ ਮਲੋਟ ਰੋਡ ਵਾਲੇ ਪਾਸਿਓਂ ਐਂਟਰ ਹੋਏ ਆ ਤੇ ਆਉਂਦਿਆਂ ਨੂੰ ਪਹਿਲਾ ਗੁਰਦੁਆਰਾ ਸਾਹਿਬ ਆ ਜੀ, ਮੁੱਖ ਗੁਰਦੁਆਰਾ ਸਾਹਿਬ ਬੁਰਜ ਮਹਿਮਾ ਪਿੰਡ ਦਾ। ਇਹ ਗੇਟ ਵੀ ਬਹੁਤ ਪੁਰਾਣਾ, ਕਾਫੀ ਲੰਮਾ ਸਮਾਂ ਹੋ ਗਿਆ ਇਹਨੂੰ ਬਣੇ ਹੋਏ ਨੂੰ। ਬਹੁਤ ਸੋਹਣਾ ਗੇਟ ਬਣਿਆ ਹੋਇਆ। ਕੁਲਦੀਪ ਫਿਰਦਾ ਆਪਦੀ ਬਲੌਗ ਦੀ ਸ਼ੂਟਿੰਗ ਕਰਦਾ। ਤੇ ਇਹ ਆ ਜੀ ਬਿਲਡਿੰਗ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ। ਸਾਹਮਣੇ ਵਾਲੇ ਪਾਸੇ ਬਾਬਾ ਜੀ ਦੀ ਰਿਹਾਇਸ਼ ਆ ਤੇ ਸੋਹਣੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਇੱਕ ਦਰਖਤ ਆ ਜੀ ਬੋਹੜ ਦਾ ਵਿੱਚ, ਸਾਹਮਣੇ ਜੋੜਾ ਘਰ ਬਣਾਇਆ। ਪੂਰੀਆਂ ਸਹੂਲਤਾਂ ਗੁਰਦੁਆਰਾ ਸਾਹਿਬ ਦੇ ਵਿੱਚ। ਪਿੰਡਾਂ ਦੀ ਸਭ ਤੋਂ ਵੱਧ ਜਿਹੜੀ ਰੌਣਕ ਆ ਉਹ ਖੂਹਾਂ ਛੱਪੜਾਂ ਤੇ ਹੁੰਦੀ ਸੀ, ਪਰ ਹੁਣ ਲੋਕ ਜਿਹੜੇ ਆ ਪਸ਼ੂ ਛੱਡਣੇ ਬੰਦ ਕਰਤੇ, ਕਿਉਂਕਿ ਗਲੀਆਂ ਨਾਲੀਆਂ ਦਾ ਗੰਦਾ ਪਾਣੀ ਘਰਾਂ ਦਾ ਛੱਪੜਾਂ 'ਚ ਹੀ ਆਉਂਦਾ। ਇਹ ਪਸ਼ੂ ਘਾਟ ਆ ਜਿਹੜਾ ਖਾਲੀ ਪਿਆ, ਟੁੱਟ ਚੁੱਕਿਆ ਅੱਗੇ ਤੋਂ। ਸੱਥ ਬਣੀ ਹੋਈ ਆ, ਬੰਦੇ ਬਹਿੰਦੇ ਆ ਇੱਥੇ, ਰੌਣਕ ਅੱਜ ਵੀ ਲੱਗਦੀ ਆ। ਤੇ ਛੱਪੜਾਂ ਦੇ ਉੱਪਰ ਜਿਵੇਂ ਆਪਣੇ ਪੁਰਾਣੇ ਪੰਜਾਬ ਦੇ ਵਿੱਚ ਆਪਣੇ ਸੱਭਿਆਚਾਰ ਮੁਤਾਬਕ ਦਰਖਤ ਜਿਹੜੇ ਸੀ ਬੋਹੜਾਂ, ਪਿੱਪਲਾਂ ਤੇ ਸਰੀਹਾਂ ਦੇ ਹੁੰਦੇ ਸੀ, ਇੱਥੇ ਤਿੰਨ ਬੋਹੜ ਲੱਗੇ ਹੋਏ ਆ। ਇਸ ਪਿੰਡ ਦੇ ਵਿੱਚ ਬੋਹੜ ਬਹੁਤ ਜ਼ਿਆਦੇ ਆ। ਤੇ ਛੱਪੜਾ ਹੁਣ ਪੰਚਾਇਤ ਵੱਲੋਂ ਮੱਛੀ ਪਾਲਣ ਦਾ ਜਿਹੜਾ ਇੱਥੇ ਕਿੱਤਾ ਜਿਹੜਾ ਉਹ ਕੀਤਾ ਜਾਂਦਾ। ਇਹ ਹੈ ਜੀ ਪਿੰਡ ਬੁਰਜ ਮਹਿਮਾ ਦੀ ਛੋਟੀ ਜਿਹੀ ਸੱਥ। ਤੇ ਮਲੋਟ ਰੋਡ ਵਾਲੇ ਆਉਂਦਾ ਸਾਈਡ ਹੀ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਛੱਪੜ ਆ, ਨਾਲ ਸੋਹਣਾ ਜਿਹਾ ਖੂਬਸੂਰਤ ਨਜ਼ਾਰਾ। ਹੁਣ ਚੱਲਦੇ ਹਾਂ ਅੱਗੇ ਪਿੰਡ ਦੇ ਵਿੱਚ, ਵਿਖਾਉਣੇ ਤੁਹਾਨੂੰ ਖੂਹ, ਮੰਦਿਰ ਤੇ ਸਕੂਲ।
ਹੁਣ ਜਿੰਨਾ ਘਾਟਾ ਬਣਾਉਣਾ ਤਾਂ ਸਾਫ਼ ਕਰਨੀ। ਚਾਹ ਬਣਾਈਏ ਚਾਹ?
ਨਾ ਬਸ ਜੀ ਬਸ, ਧੰਨਵਾਦ ਜੀ। ਇਹ ਹੈ ਜੀ ਬੁਰਜ ਮਹਿਮਾ ਪਿੰਡ ਦਾ ਸਰਕਾਰੀ ਐਲੀਮੈਂਟਰੀ ਸਕੂਲ, ਸਮਾਰਟ ਸਕੂਲ ਆ। ਬਹੁਤ ਹੀ ਸੋਹਣਾ ਸਕੂਲ ਬਣਿਆ ਹੋਇਆ। ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਹੀ ਸਕੂਲ ਜਿਹੜੇ ਸਰਕਾਰੀ ਸੀ ਬਹੁਤ ਸੋਹਣੇ ਬਣ ਗਏ। ਅੰਦਰ ਦਾ ਮਾਹੌਲ ਵੀ ਠੀਕ ਆ।
ਇਹ ਹੈ ਜੀ ਪਿੰਡ ਬੁਰਜ ਮਹਿਮਾ ਦਾ ਖੂਹ ਤੇ ਇਹਦਾ ਪੂਰਾ ਸਿਸਟਮ ਤੁਹਾਨੂੰ ਸਮਝਾ ਦਿੰਦੇ ਹਾਂ। ਚਾਰੇ ਪਾਸੇ ਇਹਦੇ ਲਾਸ਼ ਚੱਲਦੀ ਸੀ, ਤਕਰੀਬਨ ਸੌ ਡੇਢ ਸੌ ਹੱਥ। ਸੋ ਜਿਵੇਂ ਇੱਥੇ ਤੁਹਾਨੂੰ ਦੀਂਦੀ ਆਹ ਡੱਗੀਆਂ ਬਣੀਆਂ, ਚਾਰੇ ਪਾਸੇ ਦੇ ਡੱਗੀਆਂ ਬਣੀਆਂ ਹੋਈਆਂ। ਇੱਧਰਲੇ ਪਾਸੇ ਜਿਹੜਾ ਬੰਦਾ ਸੀ ਉਹ ਖੜਦਾ ਹੁੰਦਾ ਸੀ, ਜਿਹੜਾ ਖੂਹ ਦਾ ਚਲਾਉਣ ਵਾਲਾ ਬੰਦਾ ਹੁੰਦਾ ਸੀ ਨਾ, ਉਹ ਇੱਥੇ ਖੜਦਾ ਹੁੰਦਾ ਸੀ। ਇੱਥੇ ਪਹਿਲਾਂ ਪੁਲੀ ਹੁੰਦੀ ਸੀ, ਆ ਦੋਨੇ ਪਾਸੇ ਬਣੇ ਹੋਏ। ਇਹਦੇ ਵਿੱਚ ਇੱਥੋਂ ਡੰਡਾ ਪਾ ਕੇ, ਕੋਈ ਚੰਗੀ ਲੱਕੜ ਪਾ ਕੇ ਜਾਂ ਲੋਹੇ ਦੀ ਰਾਡ ਪਾ ਕੇ ਉਹ 'ਚ ਪੁਲੀ ਘੁੰਮਦੀ ਸੀ। ਇਹ ਕੁੰਡੇ ਲੱਗੇ ਹੋਏ ਸੀ ਫੜਨ ਵਾਸਤੇ। ਇੱਥੇ ਪਾਣੀ ਦਾ ਜਿਹੜਾ ਬੋਕਾ ਉਹ ਡੋਲਿਆ ਕਰਦੇ ਸੀ। ਇਹਦੇ ਵਿੱਚ ਆਹ ਤੁਹਾਡੇ ਸਾਹਮਣੇ ਇੱਥੇ ਇੱਕ ਛੋਟੀ ਜਿਹੀ ਮੋਰੀ ਹੈ, ਇੱਥੇ ਇੱਕ ਇੱਥੇ ਆ, ਇੱਧਰਲੇ ਪਾਸੇ ਹੈਗੀ, ਇੱਧਰ ਵੀ ਹੈਗੀ ਇੱਕ, ਉੱਥੇ ਉਹ ਸਾਹਮਣੇ। ਸੋ ਜਿਵੇਂ ਆਪਣੇ ਦੀਵੇ ਬਣਾਉਂਦੇ ਆ ਜਾਂ ਭਾਂਡੇ ਬਣਾਉਂਦੇ ਆ ਘੁਮਿਆਰ, ਉਵੇਂ ਕੋਈ ਹੱਥ ਕੁ ਦੀ ਮਤਲਬ ਕਿ ਕੋਈ ਡੇਢ ਦੋ ਫੁੱਟ ਦੀ ਪੈਂਪ ਬਣਾ ਲੈਂਦੇ ਸੀ ਮਿੱਟੀ ਦੀ। ਉਹ ਪੈਂਪਾਂ ਬਾਅਦ ਦੇ ਵਿੱਚ ਜਿਵੇਂ ਇੱਥੇ ਆਹ ਲੱਗੀ ਹੋਈ ਹੈ ਅਤੇ ਇਹਦੇ ਨਾਲ ਫਿਰ ਪਾਣੀ ਚਾਰੇ ਪਾਸੇ ਡੱਗੀਆਂ ਦੇ ਵਿੱਚ ਆ ਜਾਂਦਾ ਸੀ। ਆਹ ਡੱਗੀਆਂ ਬਣੀਆਂ ਹੋਈਆਂ ਅਤੇ ਨਮੂਨੇ ਦੇ ਤੌਰ 'ਤੇ ਇਹਨਾਂ ਨੇ ਆਹ ਪਾਇਆ ਸੀ ਇਹਦੇ ਵਿੱਚ ਆਹ ਜਿਹੜਾ ਜਿੱਥੇ ਲਾਸ਼ ਚੱਲਦੀ ਹੁੰਦੀ ਸੀਗੀ, ਗੱਡੇ ਦੀ ਨੱਬ ਦੀ ਤਰ੍ਹਾਂ ਇਹ ਆਹ ਪ੍ਰੋਗਰਾਮ ਚਾਰੇ ਪਾਸੇ ਇਹਦੇ ਚੱਲਦਾ ਸੀ। ਚਾਰੇ ਪਾਸੇ ਦਾ ਤੁਹਾਨੂੰ ਸਿਸਟਮ ਦਿਖਾ ਦਿੰਦੇ ਹਾਂ। ਇੱਧਰਲੇ ਪਾਸੇ ਵੀ ਸਿਸਟਮ ਹੈਗਾ, ਇੱਧਰ ਵੀ ਉਵੇਂ ਜਿਕਰੀ ਇੱਕ ਉਹ ਦੇਖੋ ਸਾਹਮਣੇ ਮੋਰੀ ਬਣੀ ਹੋਈ ਆ, ਇੱਧਰ ਹੈਗੀ, ਇੱਥੇ ਹੈਗੀ ਆ। ਇਹਦੀਆਂ ਡੱਗੀਆਂ ਇੱਧਰ ਬਣੀਆਂ, ਉਹਨਾਂ ਦੀਆਂ ਡੱਗੀਆਂ ਉੱਧਰ ਬਣੀਆਂ ਪਰਲੇ ਪਾਸੇ। ਚਾਰੇ ਪਾਸੇ ਲਾਸ਼ ਚੱਲਦੀ ਸੀ, ਚਾਰੇ ਪਾਸੇ ਇਹ ਤੇ ਬਣੇ ਹੋਏ ਆ। ਇੱਧਰ ਵੀ ਬਣਿਆ ਦੇਖੋ, ਤਕਰੀਬਨ ਖੂਹ ਹੋਊਗਾ ਇਹ ਸੌ ਫੁੱਟ ਡੂੰਘਾ, ਛੋਟੀ ਇੱਟ ਦਾ ਬਣਿਆ ਹੋਇਆ ਖੂਹ ਆ। ਇਸ ਇੱਟ ਨੂੰ ਆਪਣਾ ਇਹ ਹੈ ਜੀ ਮੰਦਰ ਮਾਤਾ ਸੰਤੋਸ਼ੀ ਮਾਤਾ, ਪਿੰਡ ਬੁਰਜ ਮਹਿਮਾ, ਬਿਲਕੁਲ ਵਿਚਕਾਰ ਪਿੰਡ ਦੇ ਬਣਿਆ ਹੋਇਆ, ਚੜ੍ਹਦੇ ਵਾਲੇ ਪਾਸੇ ਇਹ। ਤੇ ਇੱਥੇ ਹਰ ਮੰਗਲਵਾਰ ਨੂੰ ਮੇਲਾ ਲੱਗਦਾ, ਪਰ ਚੇਤ ਦੇ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਇਕੱਠ ਹੁੰਦਾ। ਅਗਲੇ ਪਾਸੇ ਮੰਦਰ ਦੇ ਜਿਹੜੇ ਬਾਜ਼ਾਰ ਲੱਗੇ ਆ ਤੇ ਉਹਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ। ਇਹ ਮੰਦਰ ਦੀ ਬੈਕ ਸਾਈਡ ਆ, ਇਹ ਲੰਗਰ ਹਾਲ ਆ ਸਾਹਮਣੇ ਵਾਲੇ ਪਾਸੇ। ਤੇ ਇਸ ਤਰੀਕੇ ਨਾਲ ਜਿਵੇਂ ਮਾਤਾ ਬੈਠੀ ਐਵੇਂ ਇੱਥੇ ਪੂਰੀਆਂ ਰੌਣਕਾਂ ਹੁੰਦੀਆਂ, ਦਰਵਾਜ਼ੇ ਬਰਾਂਡੇ ਬਣੇ, ਇੱਥੇ ਸਾਧ ਸੰਤ ਰਹਿੰਦੇ ਆਗੇ।
ਰੌਣਕ ਐ ਜੀ ਕਿਵੇਂ ਇੱਥੇ ਨਹੀਂ ਮੰਦਰ ਦਾ ਕਰਕੇ?
ਰੌਣਕ ਮੰਦਰ ਦਾ ਕਰਕੇ ਹੀ ਆ ਇਹ, ਬਸ ਉਹ ਮੇਲਾ ਲੱਗਦਾ ਸ਼ਨੀਵਾਰ ਨੂੰ, ਹਰ ਸ਼ਨੀਵਾਰ। ਬੁਰਜ ਮਹਿਮੇ ਤੋਂ ਆਪਾਂ ਆ ਗਏ ਆ ਮੁਕਤਸਰ ਬਠਿੰਡਾ ਰੋਡ ਤੇ। ਇਹਨੂੰ ਵੱਡਾ ਅੱਡਾ ਕਹਿੰਦੇ ਆ। ਇੱਥੇ ਵੱਡੀਆਂ ਬੱਸਾਂ ਜਿਹੜੀਆਂ ਹੈਗੀਆਂ ਲੰਮੇ ਰੂਟਾਂ ਵਾਲੀਆਂ, ਬਠਿੰਡੇ ਤੋਂ ਮੁਕਤਸਰ ਨੂੰ ਜਾਣ ਵਾਲੀਆਂ, ਉਹ ਇੱਥੇ ਰੁਕਦੀਆਂ, ਸਵਾਰੀਆਂ ਇੱਥੇ ਉਤਰਦੀਆਂ ਚੜ੍ਹਦੀਆਂ। ਸਾਹਮਣੇ ਵਾਲੇ ਪਾਸੇ ਜਿਹੜਾ ਪਿੰਡ ਹੈ ਉਹ ਮਹਿਮਾ ਭਗਵਾਨਾ ਤੇ ਆ ਬੋਰਡ ਲੱਗਿਆ ਹੋਇਆ ਆ। ਇੱਧਰਲੇ ਪਾਸੇ ਮੁਕਤਸਰ ਸਾਹਿਬ ਆ, ਬਠਿੰਡਾ, ਭਗਵਾਨਾ ਮਹਿਮਾ। ਸੋ ਹੁਣ ਆਪਾਂ ਬੁਰਜ ਮਹਿਮਾ ਤੋਂ ਆ ਗਏ ਹਾਂ ਬਾਹਰ, ਅੱਗੇ ਚੱਲਾਂਗੇ ਭਵਾਨੇ ਮਹਿਮੇ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਪਿੰਡ ਦੇ ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ।